ਮੁੰਡੇ ਨੇ ਕੁੜੀ ਪਿੱਛੇ ਚੁੱਕਿਆ ਖੌਫਨਾਕ ਕਦਮ। ਕੁੜੀ ਨਾਲ ਵਿਆਹ ਕਰਵਾਉਣ ਤੋਂ ਹੋਈ ਨਾ ਤਾਂ ਕਰਤਾ ਕਾਂਡ। ਹੁਣ ਮਾਂ ਤੇ ਭੈਣ ਨੂੰ ਇਨਸਾਫ ਦੀ ਹੈ ਉਮੀਦ। ਪਿਆਰ ਦੇ ਵਿੱਚ ਪਾਗਲ ਹੋਏ ਇੱਕ ਨੌਜਵਾਨ ਮੁੰਡੇ ਨੇ ਉਸ ਮੌਕੇ ਘਰ ਦੇ ਵਿੱਚ ਖੌਫਨਾਕ ਕਦਮ ਚੁੱਕ ਲਿਆ, ਜਦੋਂ ਉਸ ਦੀ premika ਤੇ ਉਸ ਦੇ ਪਰਿਵਾਰ ਨੇ ਕੁੜੀ ਦੇ ਨਾਲ ਵਿਆਹ ਕਰਵਾਉਣ ਤੋਂ ਉਸ ਨੂੰ ਇਨਕਾਰ ਕਰ ਦਿੱਤਾ ਤੇ ਤੈਸ਼ ਵਿੱਚ ਆ ਕੇ ਨੌਜਵਾਨ ਨੇ ਘਰ ਦੇ ਵਿੱਚ ਹੀ ਫਾਹਾ ਲੈ ਲਿਆ ਤੇ ਆਪਣੀ ਜ਼ਿੰਦਗੀ ਨੂੰ ਖੁਦ ਹੀ ਖਤਮ ਕਰ ਲਿਆ। ਮਾਮਲਾ ਅੰਮ੍ਰਿਤਸਰ ਦੇ ਬਟਾਲਾ ਰੋਡ ਦੀ ਸੰਧੂ ਕਲੋਨੀ ਦਾ ਹੈ, ਜਿੱਥੇ ਕਿ ਇੱਕ ਪ੍ਰਵਾਸੀ ਨੌਜਵਾਨ ਨੇ ਆਪਣੇ ਘਰ ਦੇ ਵਿੱਚ ਖੁਦਕੁਸ਼ੀ ਕਰਕੇ ਆਪਣੀ ਜ਼ਿੰਦਗੀ ਖਤਮ ਕਰ ਲਈ ਹੈ। ਪਰਿਵਾਰਕ ਮੈਂਬਰਾਂ ਦੀ ਜੇ ਮੰਨੀਏ ਤਾਂ ਲੜਕੀ ਅਤੇ ਲੜਕੇ ਦਾ ਘਰ ਇੱਕੋ ਗਲੀ ਦੇ ਵਿੱਚ ਆਹਮੋ ਸਾਹਮਣੇ ਸੀ ਤੇ ਕਾਫੀ ਟਾਈਮ ਤੋਂ ਦੋਵਾਂ ਦੇ ਵਿੱਚ relation ਸੀ ਤੇ ਦੋਵੇਂ ਵਿਆਹ ਕਰਵਾਉਣਾ ਚਾਹੁੰਦੇ ਸੀ, ਲੇਕਿਨ ਲੜਕੀ ਦੇ ਪਰਿਵਾਰ ਨੂੰ ਜਦੋਂ ਪੁੱਛਿਆ ਜਾਂਦਾ ਸੀ ਤਾਂ ਉਹ ਵਿਆਹ ਕਰਨ ਤੋਂ ਮਨਾ ਕਰ ਦਿੰਦੇ ਸੀ ਤੇ ਇੱਥੋਂ ਤੱਕ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਲੜਕੀ ਵਾਲਿਆਂ ਨੇ ਕੁੱਟਮਾਰ ਤੱਕ ਵੀ ਕੀਤੀ ਤੇ ਹੁਣ ਇਸ ਤੋਂ ਤੰਗ ਆ ਕੇ ਲੜਕੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਤੇ ਪਰਿਵਾਰ ਹੁਣ ਪੁਲਿਸ ਕੋਲ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਐ ਮੇਰੇ ਨਾ ਮਾਮੇ ਦਾ ਬੇਟਾ ਹੈਗਾ, ਜਿਹਦੇ ਪਾਪਾ ਐਕਸਪਾਇਰ ਹੈਗੇ ਆ ਤੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਠੀਕ ਹੈ ਜੀ। ਹੁਣ ਉਹ ਕੁੜੀ ਨਾਲ ਇਹਦੀ ਗੱਲ ਹੋ ਗਈ ਤਿੰਨ ਚਾਰ ਸਾਲ ਤੋਂ, ਮਤਲਬ ਕਿ ਪਹਿਲਾਂ ਦੀ ਗੱਲ ਚੱਲਣ ਦੀ ਆ।
ਕੁੜੀ ਕਿੱਥੋਂ ਦੀ ਰਹਿਣ ਵਾਲੀ?
ਕੁੜੀ ਆਪਣਾ ਬਟਾਲਾ ਰੋਡ, ਆਪਣੇ ਇੱਧਰ ਰਾਮਬਲੀ ਚੌਂਕ ਲਾਗੇ ਰਹਿੰਦੇ, ਬਟਾਲਾ ਰੋਡ ਬਾਂਕੇ ਬਿਹਾਰੀ ਗਲੀ ਅੰਦਰ ਜਾ ਕੇ। ਹਾਂਜੀ, ਇੱਕ ਆਮਨੇ ਸਾਹਮਣੇ ਘਰ ਹੈਗਾ ਜੀ। ਹੁਣ ਇਹਨਾਂ ਦਾ ਤਿੰਨ ਚਾਰ ਸਾਲ ਦਾ ਵੀ ਨੂੰ ਹੋਰ ਵੀ ਮਤਲਬ ਕਿ ਹੋ ਸਕਦਾ ਇਹਨਾਂ ਦਾ ਕਿ ਬੜਾ ਪੁਰਾਣਾ relation ਹੋ ਸਕਦਾ। ਹੁਣ ਉਹੀ relation ਦੇ ਵਿੱਚ ਹੁਣ ਇਹਨਾਂ ਇਹ ਮੁੰਡੇ ਨੇ ਮਤਲਬ ਕਿ ਉਹਦੇ ਘਰ ਦੇ ਮੁੱਕਰ ਗਏ ਕਿ ਨਹੀਂ ਕਰਨਾ, ਠੀਕ ਹੈ ਜੀ। ਕੱਲ੍ਹ ਰਾਤੀ ਵੀ ਕੁੱਟ ਕੇ ਗਏ ਇਹਨਾਂ ਘਰ, ਸਾਰੀ ਮਾਂ ਤੱਕ ਉਹਨੂੰ ਹੱਥ ਪਾ ਕੇ ਗਏ ਆ, ਠੀਕ ਹੈ ਜੀ। ਰਾਤੀ ਕੁੱਟਿਆ, ਹੁਣ ਉਹਨੇ ਸਵੇਰੇ ਕੀ ਉਹਦੇ ਮਾਈਂਡ 'ਚ ਆਇਆ, ਉਹਨੇ ਸੁਸਾਈਡ ਕਰ ਲਿਆ, ਕਿਉਂਕਿ ਇਹਦੇ ਘਰ ਦੇ ਸਾਰੇ ਜੋਬ ਮਤਲਬ ਕਿ ਕਰਦੇ ਆ। ਹੁਣ ਉਹ ਇਕੱਲਾ ਘਰ ਹੈਗਾ ਸੀ, ਉਹਨੇ ਆਪਣਾ ਕਰ ਲਿਆ। ਹੁਣ ਕੀ ਇਹਦੇ ਕੁੜੀ ਦੇ ਇਹਦੇ ਵਿੱਚ ਗੱਲ ਹੋਈ ਸਵੇਰੇ ਸਾਨੂੰ ਨਹੀਂ ਪਤਾ ਹੈਗਾ। ਉਹਨੇ ਆਪਣਾ ਮਤਲਬ ਕਿ ਆਪਣੀ ਫਾਂਸੀ ਲੈ ਲਈ ਆਪਣੇ ਨਾਲ ਪੱਖੇ ਦੇ ਉੱਤੇ ਲਟਕ ਲਟਕ ਕੇ।
ਕੁੜੀ ਨੇ ਨਾ ਕੀਤੀ ਰਿਸ਼ਤੇ ਤੋਂ ਜਾਂ ਉਹਦੀ ਘਰ ਵਾਲਿਆਂ ਨੇ ਨਾ ਕੀਤੀ?
ਉਹ ਕੁੜੀ ਦੇ ਘਰ ਵਾਲਿਆਂ ਨੇ ਨਾ ਕੀਤੀ ਐ, ਉਹਨਾਂ ਨੇ ਤੇ ਆਈ ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਜਾਂਦੇ ਹੁੰਦੇ ਸੀ ਨਾ, ਮਾਂ ਤੇ ਬੇਟਾ ਜਾਂਦੇ ਹੁੰਦੇ ਸੀ ਤੇ ਉਹਨਾਂ ਨੇ ਦੱਸਿਆ।
ਕੁਛ ਨਹੀਂ, ਉਹ ਕੁੜੀ ਦੀ ਗੱਲ ਤੇ ਹੋਇਆ, ਮਤਲਬ ਕਿ ਕੁੜੀ ਦੇ ਪਿੱਛੇ ਲੜਾਈ ਹੋਈ ਹੈ। ਤੇ ਪਹਿਲਾਂ ਅਸੀਂ ਰਾਤ ਨੂੰ ਲੜਾਈ ਹੋਈ ਹੋਈ ਫਿਰ ਸਵੇਰੇ ਆਪਾਂ ਸਾਰੇ ਕੰਮ ਤੇ ਗਏ ਆ ਤੇ ਉਹਨੇ ਪਿੱਛੋਂ ਫਾਹਾ ਲੈ ਲਿਆ।
ਠੀਕ ਹੈ।
ਉਹ ਗਲਤੀ ਲੜਕੀ ਦੀ ਕਿਉਂ ਕੱਢੀ ਜਾਂਦੀ? ਧੋਖੇਬਾਜ਼ ਲਿਖਿਆ ਗਿਆ ਕੰਧ ਵਿੱਚ ਤੁਹਾਡੇ ਭਰਾ ਵੱਲੋਂ ਵੀ। ਉਹਨੇ ਫਾਂਸੀ ਕਿਉਂ ਲਿੱਤੀ? ਇਦਾਂ ਦਾ ਕਦਮ ਕਿਉਂ ਲਿਆ ਉਹਨੇ?
ਕੁੜੀ ਪਹਿਲਾਂ ਮਤਲਬ ਕਿ ਗੱਲ ਕਰਦੀ ਹੁੰਦੀ ਸੀ, ਪਹਿਲਾਂ ਕਹਿੰਦੀ ਮੈਂ ਵਿਆਹ ਕਰਨਾ, ਵਿਆਹ ਕਰਨਾ, ਤੇ ਜਦੋਂ ਮਾਂ ਪਿਓ ਦੇ ਨਾਲ ਗੱਲ ਕਰੋ ਉਹ ਮੰਨਦੇ ਨਹੀਂ ਹੁੰਦੇ ਸੀ। ਤੇ ਜਦੋਂ ਮਨਾਉਣ ਉਹਦੇ ਮਤਲਬ ਕਿ ਉਹਦੇ ਘਰ ਦੇ ਨਹੀਂ ਮੰਨਦੇ, ਆਪਾਂ ਮੰਨੇ ਹੋਏ ਆ। ਤੇ ਜਦੋਂ ਉਹਦੇ ਮੰਮੀ ਨੂੰ ਕਹਿੰਦੇ ਆਪਾਂ ਕਹਿੰਦੇ ਆਪਾਂ ਨਹੀਂ ਕਰਨਾ ਵਾ।
ਤੇ ਅ, ਤੁਹਾਡੇ ਗੁਆਂਢ ਚ ਰਹਿੰਦੇ ਕੁੜੀ ਵਾਲੇ?
ਸਾਹਮਣੇ ਮਤਲਬ ਕਿ ਗਲੀ 'ਚ ਹੀ ਰਹਿੰਦੇ, ਸਾਡੇ ਨਾਲ ਲੱਗ ਹੀ ਰਹਿੰਦੇ, ਬਹੁਤ ਲਾਗੇ।
ਕੰਪਲੇਂਟ ਦਿੱਤੀ ਆ ਪੁਲਿਸ ਨੂੰ? ਕੀ ਕਹਿ ਰਹੇ ਨੇ ਉਹਨੂੰ?
ਹਾਂਜੀ। ਆ ਮਤਲਬ ਕਿ ਹਲੇ ਦਿੰਦੇ ਪਏ ਆ।
ਉਧਰ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਲੜਕੇ ਦੇ ਪਰਿਵਾਰ ਨੇ ਜੋ ਇਲਜ਼ਾਮ ਲਗਾਏ ਨੇ, ਉਹਨਾਂ ਇਲਜ਼ਾਮਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਲੜਕੀ ਅਤੇ ਉਸਦੇ ਪਰਿਵਾਰ ਵਾਲੇ ਵਿਆਹ ਦੇ ਲਈ ਨਹੀਂ ਮੰਨਦੇ ਸੀ। ਇਸ ਤਰ੍ਹਾਂ ਦੇ ਇਲਜ਼ਾਮ ਲੜਕੇ ਪਰਿਵਾਰ ਨੇ ਲੜਕੀ ਪਰਿਵਾਰ ਉੱਤੇ ਲਗਾਏ ਨੇ।
ਇਹਦੇ ਵਿੱਚ ਨਾ ਜੀ ਉਹਨਾਂ ਦੇ ਜਿਹੜਾ ਅ, ਮਦਈਆਂ ਨੇ ਬਿਆਨ ਦਿੱਤਾ ਕਿ ਜਿਹੜਾ ਇਹ ਲੜਕੀ ਰਾਣੀ ਸੀ, ਉਹ ਉਹਦੇ ਨਾਲ ਜਿਹੜਾ ਵਾ ਅ, ਕਰਦਾ ਸੀ ਆਪਣਾ ਥੋੜਾ ਜਿਹਾ ਉਹਦੇ ਸੰਬੰਧ ਸੀ ਤੇ ਉਹ ਕਹਿੰਦਾ ਸੀ ਕਿ ਮੈਂ ਉਹਦੇ ਨਾਲ ਵਿਆਹ ਕਰਨਾ, ਪਰ ਉਹ ਲੜਕੀ ਮੰਨਦੀ ਨਹੀਂ ਸੀ। ਹਾਂ, ਨਹੀਂ, ਉਹਨਾਂ ਦੇ ਵਿੱਚ ਇਹੀ ਉਹਨਾਂ ਨੇ ਦੋਸ਼ ਲਾਇਆ ਵਾ ਕਿ ਜਿਹੜਾ ਵਾ ਲੜਕੀ ਜਿਹੜੀ ਆ ਨਹੀਂ ਸੀ ਮੰਨਦੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਜਿਹੜਾ ਵਾ ਉਹਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ। ਅੱਗੇ ਜੋ ਇਨਵੈਸਟੀਗੇਸ਼ਨ ਚਾਹੇਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
Bureau report, Jagbani T V.